ਜੋ 47 ਦੇ ਵਿੱਚ ਜਿਹੜੇ ਸਾਨੂੰ ਕਹਿੰਦੇ ਆ ਆਜ਼ਾਦੀ ਮਿਲ ਗਈ ਹੈ ਉਹਦੇ ਵਿੱਚ ਸਿੱਖਾਂ ਨੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਕੀਤੀਆਂ ਪਰ ਬੰਨੂ ਪਤਾ ਨਹੀਂ ਕਿ ਜੇ ਸਿੱਖ ਹਿੰਦੂਆਂ ਨੂੰ ਤੇ ਮੁਸਲਮਾਨਾਂ ਨੂੰ ਆਜ਼ਾਦੀ ਦਵਾਸਾ ਦੇ ਹੈ ਤੇ ਜਦੋਂ ਸਵਾਲ ਸਿੱਖਾਂ ਦੀ ਆਜ਼ਾਦੀ ਦਾ ਹੁੰਦਾ ਹੈ ਕੋਦੋ ਫੇਰ ਕੋਟੇ ਨਹੀਂ ਪਾਦੇ ਹੁਣ ਦੇਖੋ ਇਸ ਸਾਲ 40 ਸਾਲ ਹੋ ਗਏ ਐ ਕੱਲੂ ਕਾਹ ਰਾ ਜਦੋਂ ਸਾਡੀ ਨਸਲ ਕੋਸ਼ਿਸ਼ ਕਰਦੀ ਐ ਤਾਂ ਹਕੂਮਤ ਨੇ ਇੰਦਰਾ ਗਾਂਧੀ ਤੇ ਕਾਂਗਰਸ ਨੇ ਤੇ ਭਾਜਪਾ ਨੇ ਹੱਥ ਵਾਰ்ட் ਫਾਈਟ ਦੇਖਿਆ ਕਿ ਇੰਦਰਾ ਗਾਂਧੀ ਸਾਡੇ ਜੋਜਾ ਪਤਾ ਐ ਤੇ ਵਾਣੀ ਨੇ ਕਿਹਾ ਕਿ ਇਹ 6 ਮਹੀਨੇ ਪਹਿਲਾਂ ਹੋਣਾ ਚਾਹੀਦਾ ਸੀ ਹੋਰ 6 ਜੋਨ ਨੂੰ ਜਨੂਤਰਾ ਦੇ ਸਸਿ ਮਨੋਦੇ ਪਰ 4 ਜੋਨ ਨੂੰ ਜਿੱਦਣ ਮੋਟਾ ਪਈ ਹੈ ਸਿੱਖਾਂ ਨੇ ਕਾਂਗਰਸ ਨੂੰ ਮੋਟਾ ਪਾਤੀਆਂ 7 ਮੈਂਬਰ ਕਾਂਗਰਸ ਦੇ ਸਿੱਖ ਪਾਰਟ ਨੇ ਪਾਰਲੀਮੈਂਟ ਦੇ ਵਿੱਚ ਭੇਜਤੇ ਤੇ ਸਾਡੀ ਪਾਰਟੀ ਵੀ ਖੜੀ ਸੀ ਸਾਰੀਆਂ ਸੀਟਾਂ ਤੇ ਸਵਾਏ ਤਰ ਤਰ ਤੋ ਤੇ ਸਾਡੀ ਪਾਰਟੀ ਨੂੰ ਥਿਸ ਕਰਤਾ ਸੋ ਮੈਨੂੰ ਅਜੇ ਤੱਕ ਸਮਝ ਨਹੀਂ ਆਈ ਕਿ ਸਿਕੋਂ ਦਾ ਕਿਹੜੇ ਵੇਲੇ ਰੋ ਆਪਣੀ ਆਜ਼ਾਦੀ ਦਾ ਲਾਊ ਦਾ ਜੋ ਕਰਕੇ ਅੱਜ ਜਿਹੜੇ ਅਸੀਂ ਜਿਉਂਦੇ ਐ ਜਿਹੜੇ ਇੰਦੂਆਂ ਚ ਐ ਇੰਡੀਆ ਚ ਐ ਉਹ ਜੀ ਇਹ ਤੁਤੇ ਇੱਕ ਨਾਮ ਹੈ ਜਿਹੜੇ ਅਸੀਂ ਪਾਕਿਸਤਾਨ ਦੇ ਵਿੱਚ ਹੈ ਉਹ ਅਸੀਂ ਮੁਸਲਮਾਨ ਦੇ ਗਲਾਮ ਹੈ ਤਬ ਇਹ ਜੇ ਇੰਨੀ ਸਮਝ ਹੀ ਨਹੀਂ ਕਿ ਹਿੰਦੂਆਂ ਨੂੰ ਤੇ ਮੁਸਲਮਾਨਾਂ ਨੂੰ ਸੰਤਾੜੀ ਦੇ ਵਿੱਚ ਦੱਤੀ ਵਾਤੀ ਤੇ ਆਪ ਗਲਾਮੀ ਹਾਸਲ ਕਰਦੇ ਫੇਰ ਆਪੀ ਜਾਣਦੇ ਸਿੱਖਾਂ ਜਦੋਂ ਆਪਣੀ ਜ਼ਾਤੀ ਦੀ ਗੱਲ ਤੇ ਉੱਤੇ ਉਤਰੂਗੀ ਮੈਨੂੰ ਇੰਨੇ ਸਾਲ ਬੈਠ ਜਦੋਂ ਜੈਤ ਕੀਤੀ ਹੈ 48 ਸਾਲ ਪਰ ਅਜੇ ਤੱਕ ਮੈਂ ਸਿਕ ਫਾਰਮ ਨੂੰ ਸਬਮਿਟ ਨਹੀਂ ਸਕਿਆ ਤੇ ਸ਼ਾਇਦ ਪਰਦੇ ਸਮੇਂ ਤੱਕ ਵੀ ਮੈਂ ਸਿਕ ਫਾਰਮ ਦੇ ਬਾਰੇ ਇਹ ਜਾਣੀ ਰੁਕਾ ਮੈਨੂੰ ਸਬਮਿਟ ਨਹੀਂ ਆਈ ਸਾਡੀ ਫਾਰਮ ਦੀ ਪਰ ਦੁਆਤੇ ਮੁਸਲਮਾਨਾਂ ਨੂੰ ਜਤੀ ਦੁਆਤੀ ਪਰ ਮੇ ਤੋਂ ਅੱਛੀ ਜਤੀ ਪਾਗਦੇ ਇਹ ਕਾਂਗਰਸ ਰਿਪੋਰਟ ਪਾ ਚੁੱਕੇ ਹੈ ਜਾਂ ਬੀਜੇਪੀ ਦਾ ਪਾਰਟੀ ਹੋਰ ਦੋਸਤ ਹੋਰ ਹੋਰ ਪਸਲਾ ਦੇ ਇਸ ਦੇ ਵਿੱਚ ਧਾਰ ਸੱਚ ਹੈ ਕਿ ਇੱਕ ਨੂੰ ਟਾਰਗੇਟ ਕਿਲੇ ਹੋ ਰਹੀ ਹੈ ਮੰਤਰਾ ਨੂੰ ਸਾੜਿਆ ਜਾ ਰਿਹਾ ਹੈ ਸਾਨੂੰ ਇਹ ਗੱਲ ਚੱਕੀ ਨਹੀਂ ਜਾਂਦੀ ਪਰ ਆਰਐਸਐਸ ਕਦੇ ਵੀ ਗੱਲ ਨਹੀਂ ਕਰਦੀ ਆਖ ਰਿਬਿਊਨ ਜਾਂ ਪ੍ਰੈਸ ਕੀ ਉਹਨਾਂ ਦੀ ਤੇ ਭਿੰਡਪੀ ਤੇ ਆਰਐਸਐਸ ਦੀ ਪਾਲਿਸੀ ਹੈ ਕਿ ਜਿਹੜੇ ਸਿੱਖਾਂ ਜ਼ਾਤੀ ਮੰਗਦੇ ਐ ਬੇਸ਼ੱਕ ਇਹ ਹਿੰਦੁਸਤਾਨ ਛੋਣ ਬੇਸ਼ੱਕ ਬਾਹਰ ਤੇ ਬਲ ਖਾਟੋ ਉਹਨਾਂ ਨੂੰ ਗੋਲੀ ਮਾਰ ਕੇ ਬਾਹਰ ਦਿੱਤਾ ਜਾਵੇ ਇਸ ਪਾਲਿਸੀ ਦੇ ਮਤਲਬ ਕੈਨੇਡਾ ਦੇ ਵਿੱਚ ਛੱਡੇ ਚਰਨੋਂ ਮਲਕ ਨੂੰ ਸਬਦੋਂ ਸੰਗਨੋਂ ਬਤਾਲੀਆਂ ਦੇ ਵਿੱਚ ਖੱਡੇ ਨੂੰ ਪਾਕਿਸਤਾਨ ਦੇ ਵਿੱਚ ਪਰਫੀਟ 5 ਪੰਜਵਾਰ ਨੂੰ ਤੇ ਰੋਤੇ ਨੂੰ ਕਤਲ ਕੀਤਾ ਗਿਆ ਸੈਸਨੇਟ ਕੀਤਾ ਗਿਆ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਕਰਤਾ ਹੈ ਔਰ ਪੰਜਾਬ ਦੇ ਵਿੱਚ ਫੂਸੇਵਾਲ ਨੂੰ ਕਰ ਦਿੱਤਾ ਹੈ ਇਹਤੇ ਪਾਰੇ ਕੋਈ ਗੱਲ ਨਹੀਂ ਕਰਦਾ ਕਾਂਗਰਸ ਦੀ ਜੇ ਬਾਜਪਾਈ ਨੇ ਕਿਹਾ ਸੀ ਪ੍ਰੂਸਤ ਰੇਂਦਰਾ ਕੰਦੀ ਦਾ ਇੰਦਰ ਕੰਦੀ ਦੁਰਗਾਪਤਾ ਹੈ ਅਦਵਾਨੀ ਨੇ ਜਿਹੜਾ ਕਿ 6 ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀ ਉਹ ਜਿਹੜੀ ਪਾਲਸੀ ਹੈ ਬੀਜੇਪੀ ਆਰਐਸਐਸ ਦੀ ਜਿਹੜੇ ਸਿੱਖਾਂ ਨੂੰ ਬਾਹਰ ਦੇ ਅੰਦਰ ਕਤਲ ਕਰ ਰਹੀ ਹੈ ਸੈਟਲਿਟ ਕਰ ਰਹੀ ਹੈ ਉਤੇ ਪਰੇ ਕਾਂਗਰਸ ਚੋਪਾ ਜੋ ਕਰਕੇ ਹਿੰਦੂ ਸਾੜਦਾ ਕਿ ਜਿਹੜੀ ਵੀ ਸਰਕਾਰ ਦਿੱਲੀ ਦੇ ਵਿੱਚ ਹੁੰਦੀ ਹੈ ਉਹ ਹਿੰਦੂ ਛਾਲਾਤ ਨਹੀਂ ਤਰਜਮਾ ਨਹੀਂ ਕਰਦੀ ਹੈ ਜੇ ਤਰਜਮਾ ਨਹੀਂ ਕਰਦੀ ਹੈ ਕਾਂਗਰਸ ਨੇ ਵੀ ਇਹ ਖੰਡਨ ਕੀਤਾ ਕਿ ਸਿੱਖਾਂ ਨੂੰ ਬਾਹਰ ਤੇ ਅੱਤਰ ਪਾਰੇ ਜਾਂਦਾ ਜਦੋਂ ਮੈਂ ਪਾਲਪੇਟ ਸੀਗਾ ਮੈਂ ਸੋਹਣੀਆਂ ਗੱਲਾਂ ਨੂੰ ਜਾ ਕੇ ਮਿਲਿਆ ਮੈਂ ਕਿਹਾ ਇਹ ਤੁਸੀਂ ਵਿਰੋਧੀ ਧਿਰੋਂ ਬੋਲੋ ਸਨਿਸ਼ਿਆਣੇ ਕਾਂਗਰਸੀ ਨੇ ਬਟੌਰ ਲਾਭੇ ਦੇ ਗਿਆ ਔਰ ਉਹ ਕਹਿੰਦਾ ਬਾਦਸਾਬ ਤੁਸੀਂ ਮੱਥਾ ਨਾ ਮਾਰੋ ਇਹ ਜਿਹੜੇ ਸਿੱਖਾਂ ਦੇ ਕਤਲ ਹੋ ਰਿਹਾ ਹੈ ਬੀਜੇਪੀ ਆਰਐਸ ਤੋਂ ਲੋ ਇਹ ਸਾਡੇ ਇੰਡੀਆ ਦੀ ਕੰਬੀ ਪਾਲਿਸੀ ਹੈ ਪਰ ਜੇ ਹੋ ਸਿੱਖ ਸਮਝੀ ਨਾ ਤਾਂ ਹੁਣ ਤਾਂ ਸਿੱਖ ਬੋਲੀ ਜਾਣੇ ਦਲ ਖਾਲਸਾ ਨੇ ਬੋਲੀ ਜਾਣੇ ਅਸੀਂ ਬੋਲੀ ਕਰੇ ਅਜੀਤ ਤੱਕ ਬੋਲੀ ਜਾਣਾ ਕਿ ਬੰਤ ਕਦੋਂ ਸਾਡੀ ਸਿੱਖ ਕੌਮ ਨੂੰ ਸਮਝਾਓ ਕਿ ਇਹ ਮੈਂਡੋ ਦੀ ਪਤਾ ਮੈਂ ਗੁੱਸੇ ਵੀ ਹਾਂ ਨਰਾਸ਼ ਵੀ ਹਾਂ ਮੈਂ ਮਾਜੇ ਦਾ ਪੀਲੇ ਹਾਂ ਜਦੋਂ ਮੈਂ ਐਮਪੀ ਸੀ ਇੱਕ ਤੇਰੇ ਧਰਮ ਵਿੱਚ ਖੋਤਾ ਹੁੰਦਾ ਸੀਗਾ ਬੇਸ਼ੱਕ ਮੀਰ ਜਮੀਦਾਰ ਸੀ ਬੇਸ਼ੱਕ ਗਰੀਬ ਸੀ ਉਹ ਆਪਣੀਆਂ ਚੀਜ਼ਾਂ ਘੋੜੇ ਦੇ ਉੱਤੇ ਤੋਦਾ ਸੀ ਆਪਾਂ ਕਹਿੰਦੇ ਆ ਖੋਤਾ ਬੇਸੂ ਹੁੰਦਾ ਹੈ ਲਹਿਣ ਹੈ ਪਰ ਇੰਨਾ ਸਿਆਣਾ ਜਾਨਵਰ ਮੈਂ ਨਹੀਂ ਦੇਖਿਆ ਜੇ ਖੋਤਾ ਜਿਸੇ ਵੱਟ ਤੋਂ ਜੱਦਾ ਠੇਡਾ ਖਾਹ ਤੇ ਡਿਗ ਜੇ ਫਿਰ ਉਹ ਵੱਟ ਤੇ ਰਾਹ ਅੱਗੇ ਨਹੀਂ ਪੈਂਦਾ ਹੁਣ ਜੇ ਖੋਤਾ ਜਿੱਥੇ ਵੱਟ ਤੇ ਡਿਗ ਜੇ